ਮੇਰਾ ਨਾਮ ਜੰਗ ਸਿੰਘ।
ਅੱਛਾ, ਕਿੱਥੋਂ ਦੇ ਰਹਿਣ ਵਾਲੇ ਹੋ?
ਇੰਨੇ ਕੁ।
ਕੀ ਹੋਇਆ ਕੀ ਹੈ ਬਾਈ ਜੀ?
ਹੋਇਆ ਕੀ ਸੀ ਜੀ, ਇੱਕ ਪੁਰਾਣੀ ਰੰਜਿਸ਼ ਸੀ ਹੈਗੀ ਸੀ ਪਹਿਲਾਂ ਦੀ, ਗੁਰਨਾਮ ਸਰਪੰਚ ਸੀ, ਉਹਨਾਂ ਦੀ ਰੰਜਿਸ਼ ਸੀ ਸਾਡੀ।
ਹੂੰ ਹੂੰ
ਉਸ ਰੰਜਿਸ਼ ਦੇ ਵਿੱਚ ਇਹ ਬੰਦੇ ਘਰੇ ਆ ਕੇ ਗੱਲ ਸਾਡੇ ਪੈ ਗਏ। ਚਾਰ ਜਾਣੇ ਆ, ਇੱਕ ਵਿੱਚ ਇਹਨਾਂ ਦੇ ਜਥੇਦਾਰ ਆ, ਉਹਨੇ ਕਿਰਪਾਨ ਚੁੱਕੀ ਆ। ਜੇ ਮਤਲਬ ਅਸੀਂ ਨਾ ਚਾਰਾ ਮਾਰੀਏ, ਸਾਡੇ ਸਾਡੇ ਟੱਕਰੇ ਕਰ ਦਿੰਦੇ, ਜਿਵੇਂ ਕਿਰਪਾਨ ਤੇਜ਼ ਧਾਰ ਨਾਲ ਵੱਜੀ ਆ।
ਹੂੰ। ਹੂੰ।
ਦੋ ਜਣੇ ਅਸੀਂ ਫਿਰ ਫੜ ਲਏ ਆ ਤੇ ਦੋ ਜਣੇ ਭੱਜ ਗਏ।
ਪੁਲਿਸ ਆਈ ਸੀ ਮੌਕੇ ਤੇ?
ਪੁਲਿਸ ਮੌਕੇ ਤੇ ਆਈ ਆ, ਪੁਲਿਸ ਨੂੰ ਕਿਰਪਾਨ ਫੜਾਈ ਆ।
ਹੂੰ।
ਕਿਰਪਾਨ ਦਾ ਮਿਆਨ ਸਾਡੇ ਘਰੇ ਪਿਆ ਜੀ।
ਹੂੰ ਮੰਗ ਕੀ ਕਰਦੇ ਹੋ?
ਹਾਂਜੀ, ਮੰਗ ਕਰਦੇ ਪਰਚਾ ਹੋਣਾ ਚਾਹੀਦਾ ਜੀ ਇਹਨਾਂ ਸਖਤ ਬੰਦੇ ਤੋਂ।
ਮੰਗ ਕੀ ਕਰਦੇ ਹੋ?
ਨਿਹੰਗ ਸਿੰਘ ਜਥੇਦਾਰ ਬੰਦੇ ਆ, ਇਹ ਹੋ ਸਕਦਾ ਕੱਲ੍ਹ ਨੂੰ ਸਾਡਾ ਨੁਕਸਾਨ ਕਰ ਸਕਦੇ ਜਿਨ੍ਹਾਂ ਦੀ ਸ਼ਹਿ ਆ।
ਹੂੰ ਅੱਛਾ, ਕਿੰਨੇ ਕੁ ਬੰਦੇ ਸੀ ਇਹ?
ਬੰਦੇ ਜੀ ਪਹਿਲਾਂ ਤੇ ਆਏ ਆ ਚਾਰ, ਚਾਰਾਂ ਦੇ ਵਿੱਚੋਂ ਮੁੜ ਕੇ ਬਹੁਤ ਬੰਦੇ ਆਏ ਆ।
ਹੂੰ
ਰਿਕਾਰਡਿੰਗ ਸਾਡੇ ਕੋਲ ਆ,
ਹੂੰ ਵੀਡੀਓ ਬਣੀ ਹੈ?
ਵੀਡੀਓ ਬਣੀ।
ਅੱਛਾ, ਹੁਣ ਮੰਗ ਕੀ ਕਰਦੇ ਹੋ ਤੁਸੀਂ?
ਹਾਂ ਜੀ, ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਮਤਲਬ ਇਨਸਾਫ ਸਹੀ ਮਿਲ ਜੇ।
ਠੀਕ। ਹੂੰ।
ਵੀ ਮੈਂ ਕਿਹਦੇ ਘਰੋਂ ਕੈਪਸੂਲ ਲੈਣ ਗਿਆ, ਮੈਂ ਖਾਨਾ ਕੈਪਸੂਲ, ਪਰ ਕੈਪਸੂਲ ਇੱਕ ਖਾਨਾ ਵੀਰੇ, ਮੈਂ ਮਿਸਤਰੀ ਕੰਮ ਕਰਦਾ, ਮੇਰਾ ਵੱਡਾ ਭਾਈ ਮਿਸਤਰੀ ਆ ਅਤੇ ਮੈਂ ਉਹਨਾਂ ਘਰੋਂ ਪ੍ਰੈਗਾ ਲੈਣ ਗਿਆ ਸਾ।
ਅੱਛਾ। ਹੂੰ।
ਗੱਲ ਉਹਨਾਂ ਦੇ ਘਰੇ ਚੱਲੀ, ਉਹ ਬੰਦਾ ਆਣ ਕੇ ਉਲਟਾ ਬੋਲਣ ਲੱਗ ਪਿਆ। ਪਹਿਲਾਂ ਤਾਂ ਜਿਹਨਾਂ ਘਰੋਂ ਪ੍ਰੈਗਾ ਲੈਣ ਜਾਈਦਾ, ਉਹਨਾਂ ਦਾ ਚਾਚਾ ਜੀ ਬੋਲਿਆ, ਤੁਸੀਂ ਸਾਨੂੰ ਕਿਵੇਂ ਬੋਲਦੇ ਆ? ਮੈਂ ਕਿਹਾ ਤੁਸੀਂ ਪ੍ਰੈਗੇ ਬੋਲਦੇ, ਤੁਹਾਡੇ ਕੋਲੋਂ ਅਸੀਂ ਲੈਣ ਆਏ ਆ।
ਹੂੰ। ਹੂੰ।
ਮੈਂ ਕਿਹਾ ਇਹ ਇੱਦਾਂ ਤਾਂ ਨਹੀਂ ਹੈਗੇ। ਫਿਰ ਆਣ ਕੇ ਗੁਆਂਢੀ ਬੰਦਾ ਜਿਹੜਾ ਦਾਰੂ ਵੇਚਦਾ, ਦਾਰੂ ਵੇਚਦਾ ਜਿਹੜਾ ਬੰਦਾ ਦਾਰੂ ਦੀ ਬਲੈਕ ਕਰਦਾ, ਅੱਜ ਤੋਂ ਮੇਰੇ ਨਾਲ ਪੰਜ ਛੇ ਸਾਲਾਂ ਤੋਂ ਕਰਦਾ ਆਇਆ ਨਾ ਦਾਰੂ ਦੀ ਬਲੈਕ ਆ, ਪੈਂਤੀ ਸਾਲ ਤੋਂ ਬਲੈਕ ਕਰਦਾ ਆ ਰਿਹਾ ਬੰਦਾ, ਉਲਟਾ ਆਣ ਕੇ ਮੈਨੂੰ ਬੋਲਿਆ।
ਪੰਜ ਤੋਂ ਪੈਂਤੀ ਸਾਲਾਂ ਤੋਂ ਕਰਦਾ। ਉਹਨੇ ਗੱਲ ਕੀਤੀ।
ਫਿਰ ਫਿਰ ਉਲਟਾ ਇਹ ਮੰਨ ਚੱਲ ਮੈਨੂੰ ਬੋਲਿਆ, ਫਿਰ ਮੈਂ ਫੜ ਕੇ ਖੜਾ ਡੈਡੀ ਮੇਰੇ ਦੇ, ਡੈਡੀ ਮੈਨੂੰ ਫੜ ਕੇ ਖੜਾ, ਡੈਡੀ ਮੇਰੇ ਤੇ ਸੱਟ ਲਾਈ, ਉਲਟਾ ਮੇਰੇ ਕਿਰਪਾਨ ਮਾਰੀ ਸਿਰ 'ਚ। ਆਹ ਵੇਖ ਲਓ ਤੁਸੀਂ, ਵੇਖ ਲਓ, ਆਪ ਵੇਖ ਲਓ, ਮੇਰੇ ਸਿਰ 'ਚ ਕਿਰਪਾਨ ਮਾਰੀ ਜੀ।
ਹੂੰ। ਕਿਰਪਾਨ ਤਾਂ ਤੇਰੇ ਵੱਜੀ ਹੋਈ ਹੈ, ਤੇਰੇ ਦਾਰੂ ਵੀ ਕਿੰਨੀ ਪੀਤੀ, ਕੀ ਖਾਧਾ ਕੀ ਹੈ ਤੇਰੇ?
ਗੰਗੂ ਨੇ ਮਾਰੀ।
ਦਾ ਦਾਰੂ ਮੈਂ ਜ਼ਰੂਰ ਪੀਂਦਾ ਜੀ, ਮੈਂ ਸ਼ਾਮ ਨੂੰ ਪੀਂਦਾ ਜੀ
ਯਾਰ, ਭਾਵੇਂ ਜੋ ਵੀ ਮਰਜ਼ੀ ਹੋਵੇ,
ਹੂੰ।
ਮੈਂ, ਕਿਉਂਕਿ ਮੈਂ ਮਿਸਤਰੀ ਕੰਮ ਕਰਦਾ, ਮੈਂ ਐਡੇ ਵੱਡੇ ਵੱਡੇ ਭਾਈ ਨਾਲ ਕੰਮ ਕਰਦਾ, ਮੈਂ ਉਹਨਾਂ ਘਰੋਂ ਦਾਰੂ ਪੀਣ ਗਿਆ ਜੀ,
ਪਰ ਵੱਜੀ ਦੀ ਕਿਰਪਾਨ ਹੈ ਨਾ।
ਬਸ ਠੀਕ ਹੈ।
ਉਹਨਾਂ ਨੇ ਮੈਨੂੰ ਦਾਰੂ ਪਿਆਤੀ, ਫਿਰ ਉਹਨਾਂ ਨੇ ਮੇਰੇ ਕਿਰਪਾਨ ਮਾਰੀ, ਮਤਲਬ ਕੀ ਹੈ ਜੀ?
ਚੱਲ ਠੀਕ। ਠੀਕ।